ਸਸਰੀ ਕਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊ ਚੈਨਲ ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆਂ ਗੱਲ ਕਰਦੇ ਆਂ ਕਿ ਇਸ ਵਾਲੇ ਦੀ ਵੱਡੀ ਖਬਰ ਜਿਹੜੀ ਆ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਹਨੀ Trap ਦਾ ਇੱਕ ਭੰਡਾ ਫੋੜ ਕੀਤਾ ਗਿਆ ਹੈ ਜੀ ਹਾਂ ਦੱਸਿਆ ਕਿ ਪੁਲਿਸ ਵੱਲੋਂ ਇੱਕ ਹਨੀ Trap ਦੇ ਵਿੱਚ ਫਸਾਉਣ ਵਾਲੇ ਅਤੇ ਉਹਨਾਂ ਦੇ ਕੋਲੋਂ ਪੈਸੇ ਏਠਣ ਵਾਲੇ ਗਰੋਹ ਦਾ ਜਿਹੜਾ ਆ ਉਹ ਪਰਦਾਫਾਸ਼ ਕੀਤਾ ਹੈ ਦੱਸਿਆ ਕਿ ਇਹ ਗਿਰੋ ਜਿਹੜਾ ਆ ਲੋਕ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਚ ਫਸਾ ਕੇ ਨਜਾਇਜ਼ ਸਬੰਧ ਨੂੰ ਨਾਲ ਡਰਾ ਕੇ ਤਾਂ ਉਹਨਾਂ ਦੇ ਕੋਲੋਂ ਵੱਡੀ ਰਕਮ ਜਿਹੜੀ ਆ ਉਹ ਏਡ ਦੇ ਸੰਤ ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਤਿੰਨ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਜਿਸ ਦੇ ਵਿੱਚ ਦੋ ਵਿਅਕਤੀ ਤਾਂ ਇੱਕ ਔਰਤ ਸ਼ਾਮਿਲ ਹੈ ਰੈਕਟ ਦਾ ਪਰਦਾ ਫਾਸ਼ ਕੀਤਾ ਜਿਹੜੇ ਕਿ ਵਿਕਟਿਮਸ ਨੂੰ ਪਹਿਲਾਂ ਅਪੱਤੀ ਜਨਕ ਹਾਲਤ ਦੇ ਵਿੱਚ ਲਿਆ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾ ਕੇ ਤੇ ਫਿਰ ਉਹਨਾਂ ਤੋਂ ਫਰੋਤੀਆਂ ਵਸੂਲ ਕਰਦੇ ਸੀ ਇਹਦੇ ਵਿੱਚ ਇੱਕ ਸੰਦੀਪ ਸਿੰਘ ਵਾਸੀ ਆਕਲੀਆ ਜ਼ਿਲ੍ਹਾ ਮਾਨਸਾ ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਿਟੀ ਟੂ ਬਰਨਾਲਾ ਦਿੱਤੀ ਸੀ ਕਿ ਇਹਨਾਂ ਦੇ ਪਿਤਾ ਗੁਰਜੰਟ ਸਿੰਘ ਵਾਸੀ ਆਕਲੀਆ ਨੂੰ ਕੁਝ ਵਿਅਕਤੀਆਂ ਨੇ ਬਰਨਾਲਾ ਵਿਖੇ ਬੰਦਕ ਬਣਾਇਆ ਹੋਇਆ ਤੇ ਉਹਨਾਂ ਨੂੰ ਛੱਡਣ ਦੇ ਬਦਲੇ ਵਿੱਚ ਉਹਨਾਂ ਤੋਂ 1.5 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ ਸੋ ਤੁਰੰਤ ਇਹਨਾਂ ਨੇ ਐਫ ਆਈ ਆਰ ਨੰਬਰ 531/25 ਥਾਣਾ ਸਿਟੀ ਟੂ ਬਰਨਾਲਾ ਦਰਜ ਕੀਤੀ ਤੇ ਇੱਕ ਟਰੈਪ ਲਗਾਇਆ ਗਿਆ ਜਿਹਦੇ ਵਿੱਚ 50000 ਰੁਪਏ ਕੈਸ਼ ਉਹਦੀ ਪ੍ਰੋਪਰ ਇਨਵੈਂਟਰੀ ਬਣਾ ਕੇ ਨੋਟਸ ਦੀਆਂ ਫੋਟੋਜ਼ ਕਰਕੇ ਤੇ ਜਿਹੜਾ ਮਦਈ ਆ ਸੰਦੀਪ ਸਿੰਘ ਉਹਨੂੰ ਭੇਜਿਆ ਗਿਆ ਜਿਨ੍ਹਾਂ ਨੇ ਕਾਲਰਜ਼ ਨੇ ਇਹਨਾਂ ਨੂੰ ਨਾਨਕ ਸਰ ਗੁਰਦੁਆਰਾ ਸਾਹਿਬ ਦੇ ਕੋਲ ਬੁਲਾਇਆ ਸੀ ਉੱਥੇ ਜਦੋਂ ਇਹਨਾਂ ਨੇ ਪੈਸੇ ਹੈਂਡਓਵਰ ਕੀਤੇ ਤਾਂ ਤੁਰੰਤ ਕਾਰਵਾਈ ਕਰਦੇ ਆ ਸਾਡੀ ਪੁਲਿਸ ਨੇ ਇਹ ਦੋ ਦੋਸ਼ੀਆਂ ਨੂੰ ਉਥੋਂ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਕੇ ਹਰ ਸਿਮਰਨ ਪ੍ਰੀਤ ਸਿੰਘ ਵਾਸੀ ਬਰਨਾਲਾ ਤੇ ਰਾਜਵੀਰ ਕੌਰ ਵਾਸੀ ਲਾੜ ਵੰਜਾਰਾ ਜ਼ਿਲ੍ਹਾ ਸੰਗਰੂਰ ਇਹ ਦੋ ਜਣਾਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕਿ ਪੈਸੇ ਕਲੈਕਟ ਕਰਨ ਆਏ ਸੀ ਫਰਦਰ ਇਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਹਮਣੇ ਆਇਆ ਕਿ ਜਿਹੜਾ ਗੁਰਜੰਟ ਸਿੰਘ ਹੈ ਇਹਨੂੰ ਖੁੱਡੀ ਰੋਡ ਬਰਨਾਲਾ ਵਿਖੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬੰਦਕ ਬਣਾ ਕੇ ਰੱਖਿਆ ਹੋਇਆ ਹੈ ਉੱਥੇ ਰੇਡ ਕਰਨ ਤੋਂ ਇੱਕ ਦੋਸ਼ੀ ਭੋਲਾ ਸਿੰਘ ਵਾਸੀ ਦਗਾਲ ਜ਼ਿਲ੍ਹਾ ਸੰਗਰੂਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਤੱਕ ਜਿਹੜੀ ਗੱਲਬਾਤ ਹੈ ਇਹਦੇ ਚ ਸਾਰਾ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਇੱਕ ਪੂਰਾ ਇਹਨਾਂ ਦਾ ਰੈਕਟ ਬਣਿਆ ਹੋਇਆ ਸੀ ਜਿਹਦੇ ਵਿੱਚ ਕਿ ਇੱਕ ਸੁਖਵਿੰਦਰ ਕੌਰ ਵਾਸੀ ਕੁੱਡੀ ਰੋਡ ਬਰਨਾਲਾ ਇਹਦਾ ਬੇਟਾ ਹਰਸਿਮਰਨਪ੍ਰੀਤ ਸਿੰਘ ਵਾਸੀ ਕੁੱਡੀ ਰੋਡ ਬਰਨਾਲਾ ਰਾਜਵੀਰ ਕੌਰ ਵਾਸੀ ਲਾੜਵੰਝਾਰਾ ਤੇ ਭੋਲਾ ਸਿੰਘ ਵਾਸੀ ਦਗਾਲ ਇਹ ਚਾਰ ਜਣਿਆਂ ਦਾ ਗਰੁੱਪ ਸੀ ਤੇ ਜਿਹੜਾ ਵਿਕਟਿਮ ਸੀ ਗੁਰਜੰਟ ਸਿੰਘ ਉਹਦੇ ਸੁਖਵਿੰਦਰ ਕੌਰ ਦੇ ਨਾਲ ਨਾਜਾਇਜ਼ ਸਬੰਧ ਸਨ ਸੁਖਵਿੰਦਰ ਕੌਰ ਨੇ ਉਹਨੂੰ ਕਾਲ ਕਰਕੇ ਬਰਨਾਲਾ ਵਿਖੇ ਬੁਲਾਇਆ ਤੇ ਕੁੰਡੀ ਰੋਡ ਬਰਨਾਲਾ ਇਹਦਾ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜਿਹਦੇ ਵਿੱਚ ਜਦੋਂ ਇਹ ਸਬੰਧ ਬਣਾ ਰਹੇ ਸੀ ਗੁਰਜੰਟ ਸਿੰਘ ਤੇ ਉੱਥੇ ਦੋਸ਼ੀ ਭੋਲਾ ਸਿੰਘ ਤੇ ਹਰ ਸਿਮਰਨਪ੍ਰੀਤ ਸਿੰਘ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੂੰ ਸ਼ੋਕ ਕੀਤਾ ਕਿ ਇਹਨੂੰ ਇੱਕ ਅਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ ਗਿਆ ਉਸ ਤੋਂ ਬਾਅਦ ਇਹਨੂੰ ਬੰਦਕ ਬਣਾ ਕੇ ਤੇ ਇਹਦੇ ਪਰਿਵਾਰ ਨੂੰ ਕਾਲ ਕੀਤੀ ਗਈ ਤੇ ਪੈਸੇ ਕਲੈਕਟ ਕਰਨ ਵਾਸਤੇ ਬੁਲਾਇਆ ਗਿਆ ਤੇ ਇਹਨਾਂ ਨੂੰ ਇਹ ਵੀ ਡਰ ਦਿੱਤਾ ਗਿਆ ਕਿ ਗੁਰਜੰਟ ਸਿੰਘ ਦੀਆਂ ਅਪੱਤੀਜਨਕ ਤਸਵੀਰਾਂ ਤੇ ਵੀਡੀਓਜ਼ ਇਹਨਾਂ ਦੇ ਕੋਲ ਸਿਗੀਆਂ ਇਹਨਾਂ ਨੇ ਬਣਾਈਆਂ ਹੋਈਆਂ ਤੇ ਉਹ ਵੀ ਵਾਇਰਲ ਕਰਨ ਦਾ ਇਹਨਾਂ ਨੂੰ ਡਰ ਦਿੱਤਾ ਗਿਆ ਤੇ ਇਹਨਾਂ ਚਾਰ ਚਾਰ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੁਖਵਿੰਦਰ ਕੌਰ ਦੀ ਗ੍ਰਿਫਤਾਰੀ ਬਾਕੀ ਆ ਤੇ ਇਹਦੇ ਵਿੱਚ ਆਪਾਂ ਇੱਕ 50000 ਰੁਪਿਆ ਕੈਸ਼ ਜਿਹੜਾ ਕਿ ਅਸੀਂ ਟਰੈਪ ਲਗਾਇਆ ਸੀ ਉਹ ਬਰਾਮਦ ਕੀਤਾ ਇੱਕ ਮੋਟਰਸਾਈਕਲ ਬਰਾਮਦ ਕੀਤਾ ਤੇ ਇੱਕ ਮੋਬਾਈਲ ਫੋਨ ਜਿਹੜਾ ਸੁਖਵਿੰਦਰ ਕੌਰ ਦਾ ਸੀ ਜਿਹੜੇ ਤੋਂ ਕਾਲ ਕੀਤੀ ਸੀ ਇਹਨਾਂ ਨੇ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਦੋਸ਼ੀ ਜਿਹੜਾ ਆਪਣਾ ਵਿਕਟਮ ਸੀਗਾ ਗੁਰਜੰਟ ਸਿੰਘ ਉਨੂੰ ਉੱਥੋਂ ਛੁੜਾ ਕੇ ਤੇ ਉਹਦਾ ਮੋਬਾਈਲ ਫੋਨ ਵੀ ਅਸੀਂ ਜਿਹੜਾ ਬਰਾਮਦ ਕੀਤਾ ਹੈ ਸਰ ਲੱਗਦਾ ਕਿ ਤਿੰਨਕਦੇ ਹੋਰ ਖੁਲਾਸੇ ਹੋਣਗੇ ਜੀ ਜੀ ਬਿਲਕੁਲ ਅਸੀਂ ਜਿਹੜਾ ਇਹਦੀ ਡੂੰਘਾਈ ਦੇ ਨਾਲ ਤਫ਼ਤੀਸ਼ ਕਰ ਰਹੇ ਹਾਂ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਦੋਸ਼ੀ ਵੀ ਇਹਦੇ ਵਿੱਚ ਹੋਰ ਸ਼ਾਮਲ ਹੋ ਸਕਦੇ ਨੇ ਉਹਦੇ ਗਰੁੱਪ ਦੇ ਮੈਂਬਰ ਹੋ ਸਕਦੇ ਨੇ ਤੇ ਇਸ ਤੋਂ ਨਾਲ ਨਾਲ ਹੋਰ ਵੀ ਲੋਕਾਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਹੋ ਸਕਦਾ ਅਸੀਂ ਇਹਨਾਂ ਦੀ ਡੂੰਘਾਈ ਨਾਲ ਪੁੱਛ ਸਾਡੇ ਚੈਨਲ ਸ਼ੇਰੇ ਪੰਜਾਬ ਨਿਊ ਚੈਨਲ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ ਦੇਖਦੇ ਰਹੋ ਸ਼ੇਰ ਪੰਜਾਬ